ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਹੈਪੀ ਵੀਰ ਦੇ ਕੋਲ ਆਏ ਆ ਦੋਸਤੋ। ਅੱਜ ਟੋਟਲ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਆਪਾਂ। ਇੱਕ ਮੱਝ ਤੁਸੀਂ ਵੇਖੋਗੇ, ਇੱਧਰ ਤਿੰਨ ਵਹਿੜਾਂ ਦਿਖਾਵਾਂਗੇ, ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਸੋ ਚਾਰੇ ਪਸ਼ੂ ਆ, ਸੂਏ ਸਵਾਏ ਆ, ਨਾਲ ਪ੍ਰੋਪਰ ਬੱਚੇ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਦੋ ਮਗਰ ਮੇਲ ਕਾਫ, ਇੱਕ ਮਗਰ ਵੱਛੀ, ਤੇ ਇੱਧਰ ਇੱਕ ਜਿਹੜੀ ਮੱਝ ਵੀ ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਪ੍ਰੋਪਰ ਡਿਟੇਲ ਕਿਸੇ ਭਰਾ ਨੇ ਵੇਖਣੀ ਆ, ਸੁਣਨੀ ਆ, ਠੀਕ ਹੈ ਜੀ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਦੇ ਦਿਆਂਗੇ। ਬੁਰਜ ਨੱਥੂ ਕੇ ਪਿੰਡ ਬਿਲਕੁਲ ਪੱਟੀ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਬੁਰਜ ਰਾਇਕਾ ਪਿੰਡ ਆਮੋ ਸਾਹਮਣੇ ਪਿੰਡ ਆ, ਤੇ ਸਰਹਾਲੀ ਜਦੋਂ ਕੋਈ ਵੀ ਆਊਗਾ, ਠੀਕ ਹੈ ਜੀ, ਹਰੀਕੇ ਪੱਤਨ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਜਦੋਂ ਤੁਸੀਂ ਆਓਗੇ, ਸਰਹਾਲੀ ਤੋਂ ਸੜਕ ਨਿਕਲਦੀ ਹੈ ਪੱਟੀ ਨੂੰ, ਤੇ ਪੱਟੀ ਵਾਲੀ ਸੜਕ ਦੇ ਉੱਪਰ ਦੋਸਤੋ ਪਿੰਡ ਬੁਰਜ ਨੱਥੂਕਾ। ਆਓ ਕਰਦੇ ਹਾਂ ਗੱਲਬਾਤ। ਤਰੀਕ ਅੱਜ ਤਿੰਨ ਫਰਵਰੀ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ। ਸਭ ਤੋਂ ਪਹਿਲਾਂ ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋ ਠੀਕ ਠਾਕ ਮਹਾਰਾਜ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ ਜੀ।
ਹੈਪੀ ਵੀਰ, ਅੱਜ ਚਾਰ ਪਸ਼ੂ ਆ, ਚਾਰੇ ਸੂਏ ਸੂਏ ਆ।
ਹਾਂਜੀ, ਚਾਰੇ ਸੂਏ ਜੀ।
ਠੀਕ ਆ ਜੀ।
ਹਾਂਜੀ, ਤਾਜ਼ੀਆਂ ਤਾਜ਼ੀਆਂ ਤਾਜ਼ੀਆਂ, ਕੋਈ ਦਸ ਬਾਰਾਂ ਦਿਨਾਂ ਦੇ ਵਿੱਚ, ਪੰਦਰਾਂ ਦੇ ਵਿੱਚ।
ਵਹਿੜਾ ਵੀ ਬਿਲਕੁਲ ਸੱਜਰੀ ਆ। ਠੀਕ ਆ। ਇਹ ਮੈਂ ਵੀ ਜਿਹੜੀ ਬਿਲਕੁਲ ਸੱਜਰੀ ਸੂਈ ਆ, ਦਸ ਬਾਰਾਂ ਦਿਨ।
ਹਾਂਜੀ ਹਾਂਜੀ ਹਾਂਜੀ, ਮੈਂ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਜੀ। ਹਾਂਜੀ ਹਾਂਜੀ।
ਲਓ ਵੀ ਦਸ ਬਾਰਾਂ ਕੁ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਇਹਨਾਂ ਪਸ਼ੂਆਂ ਦਾ ਸੂਆ। ਤੇ ਪਹਿਲਾਂ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲਵਾਂਗੇ। ਹੈਪੀ, ਸੂਬਿਆਂ ਦੇ ਵਿੱਚ ਕਿੰਨਵਾਂ ਸੂਆ ਮੰਨਦਾ ਤੇ ਕਿੰਨੇ ਕੁ ਟਾਈਮ ਦੀ ਸੂਈ ਆ?
ਸੰਧੂ ਸਾਹਿਬ, ਸੂਈ ਨੂੰ ਹੋ ਗਏ ਦਸ ਤੋਂ ਬਾਰਾਂ ਦਿਨ, ਮਗਰ ਕੱਟਾ ਹੈ ਤੇ ਸੂਆ ਤੀਜਾ ਤੀਜਾ ਸੂਆ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ।
ਹਾਂਜੀ, ਉਹਨਾਂ ਆਪਾਂ ਨੂੰ ਕਾਲਾ ਤੇ ਜਗ੍ਹਾ, ਬਾਕੀ ਵੀ ਰਾਤ ਸਮਝ ਲਾ ਲੇ।
ਚਲੋ ਆਪਦੀ ਕੋਈ ਸਮਝ ਵੇਖ ਲਓ ਆ।
ਹਾਂਜੀ ਹਾਂਜੀ ਹਾਂਜੀ, ਦੰਦ ਮੂੰਹ ਦੀ ਪੂਰੀ ਕਾਇਮ ਓਦਾਂ, ਬਾਕੀ ਸਫਾਈਆਂ ਸਫਾਈਆਂ ਵੇਖੋ।
ਠੀਕ ਹੈ ਵੀਰੇ। ਅੱਜ ਦਸਾਂ ਬਾਰਾਂ ਦਿਨਾਂ ਦੀ ਹੈਪੀ ਸੂਈ ਆ, ਦੁੱਧ ਕਿੰਨੇ ਕੁ ਤੇ ਚੱਲਣ ਡਈ ਆ?
ਸੰਧੂ ਸਾਹਿਬ, ਦਸ ਕਿਲੋ ਦੁੱਧ ਆ ਤੇ ਨੌ ਕਿਲੋ ਜਿੱਦਾਂ ਮਰਜ਼ੀ ਲੀਟਰ ਮਾਰ ਕੇ ਲੈ ਜੇ ਆਪਣੇ ਘਰੇ।
ਨੌ ਕਿਲੋ ਦਾ।
ਹਾਂਜੀ, ਅੱਜ ਰਾਤ ਹੀ ਆਪਣੇ ਕੋਲ ਆਈ ਆ, ਦੋ ਚਾਰ ਦਿਨ ਮੰਨ ਲਓ ਲੱਗੀ ਜਾਵੇ, ਦਸ ਤੋਂ ਬਾਹਰ ਵੀ ਚਵਾ ਕੇ ਦੇ ਦਾਂਗੇ।
ਮਗਰ ਕੱਟੀ ਹੈ।
ਮਗਰ ਕੱਟਾ ਹੀ ਕੱਟਾ ਕੱਟਾ
ਲਓ ਜੀ, ਮਗਰ ਕੱਟਾ ਆ ਗਿਆ, ਠੀਕ ਹੈ ਜੀ। ਸੋ ਨੌ ਕਿਲੋ ਗਰੰਟਰ ਜਿਹੜਾ ਦੁੱਧ ਭਾ ਕੋਈ ਸੌਦਾ ਕਰ ਲਵੇ ਨੌ ਕਿਲੋ ਤੇ ਆਹ ਕੱਟਾ ਮਗਰ, ਠੀਕ ਹੈ ਜੀ।
ਕੱਟਾ ਵੇਖਦਾ ਪਲਿਆ
ਸੋ ਆਹ ਥਣਾ ਥੁਣਾ ਦੀ ਤੁਹਾਨੂੰ ਇੱਕ ਵਾਰੀ ਲਾ ਕੇ ਵਿਖਾ ਦਿੰਨੇ ਆਪਾਂ। ਬਾਕੀ ਧਾਰਾਂ ਧੁਰਾ ਬਰਾਬਰ ਹੈ ਵੀਰੇ ਤੁਸੀਂ ਇਹਦੀਆਂ।
ਬਹੁਤ ਜ਼ਿਆਦਾ। ਸੰਧੂ ਸਾਹਿਬ, ਚੋਣ ਪੋਲੀ, ਕੋਈ ਵੀ ਡੰਗਰ ਦੇ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਗੱਡੀ ਦਾ ਕਰਿਆ ਆਪਣਾ, ਉਹ ਭਰ ਵੀ ਸੰਧੂ ਸਾਹਿਬ ਆਉਂਦੇ ਆ।
ਚਲੋ ਬਈ
ਜਿਹੜੇ ਡੰਗਰ ਦੇ ਕਮੀ ਪੇਸ਼ੀ ਉਹ ਆਪਾਂ ਪਹਿਲਾਂ ਦੱਸਾਂਗੇ।
ਠੀਕ ਹੈ ਜੀ।
ਕੋਈ ਵੀ ਭੂਰ ਹੋਵੇ, ਕੋਈ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਚੋਣ ਵੀ ਮੈਂ ਸਖਤ ਹੋਵੇ ਤਾਂ ਵੀ ਆਪਾਂ ਮੈਂ ਵਾਪਸ ਲੈਵਾਂਗੇ।
ਹਾਂ
ਹੋਰ ਦੱਸੋ।
ਆ ਬਿਲਕੁਲ, ਫਿਰ ਤਾਂ ਤਸੱਲੀ ਹੈ ਸ਼ਾਇਦ।
ਆਹੋ, ਇਹ ਤੋਂ ਤੇਰਾ ਹੋਇਆ ਨਾ ਹੀ ਹੁਣ ਫਿਰ ਤੇ।
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਦੋਸਤੋ, ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਉਹ ਧਿਆਨ ਨਾਲ ਤੁਸੀਂ ਸੁਣ ਲਿਆ ਕਰੋ, ਠੀਕ ਹੈ ਜੀ। ਆਨਲਾਈਨ ਜਿਹੜੇ ਭਰਾਵਾਂ ਨੇ ਸੌਦਾ ਕਰਨਾ, ਜਿਹੜਾ ਕੋਈ ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਕਰਨੀ ਚਾਹੁੰਦਾ, ਉਹਨੇ ਆਪਣੀ ਜ਼ਿੰਮੇਵਾਰੀ ਤੇ ਤਸੱਲੀ ਕਰ ਹੀ ਲੈਣੀ ਹੈ। ਤੇ ਨੌ ਕਿਲੋ ਦੁੱਧ ਲਾ ਹੈਪੀ ਖੋਲ ਵੀਰ।
ਸੰਧੂ ਸਾਹਿਬ, ਜਿਹਨੇ ਵੀ ਇੱਥੇ ਚੋਲੀ ਗੇਟੋਂ ਬਾਹਰ ਹੋਈ ਵੀ ਆਪਣੀ ਕੋਈ ਗਰੰਟੀ ਨਹੀਂ।
ਹਾਂਜੀ
ਜਿਹੜਾ ਆਨਲਾਈਨ ਮੰਗਾਊਗਾ ਵੀਰ ਮੇਰਾ, ਇੱਕ ਤਾਂ ਵੀਡੀਓ ਕਾਲ ਤੇ ਚਵਾ ਲੇ, ਦੂਜੇ ਟਾਈਮ ਘਰੇ ਲਾ ਕੇ ਚੋ ਕੇ ਫੇਰ ਆਪਾਂ ਨੂੰ ਰੁਪਈਏ ਦੇ ਦੇ।
ਹਾਂ,
ਹੋਰ ਦੱਸੋ।
ਚਲੋ ਵੀ ਲਓ ਜੀ, ਕਿਸੇ ਰਕਮ ਦਾ ਕੋਈ ਭੂਰ ਛੱਟਾ ਨਹੀਂਗਾ, ਠੀਕ ਆ ਜੀ। ਸੋ ਚੋਣ ਇੱਕ ਨੰਬਰ ਆ, ਚੰਗੀ ਚਵਾਈ ਆ ਤੇ ਨੌਂ ਕਿਲੋ ਦੁੱਧ ਤੇ ਤੁਸੀਂ ਸੌਦਾ ਕਰ ਲਿਓ।
ਸੰਧੂ ਸਾਹਿਬ ਰਾਤ ਹੀ ਆਈ, ਦੁੱਧ ਮੈਂ ਕਰੂਗੀ ਦਸ ਗਿਆਰਾਂ ਕਿਲੋ ਹੀ।
ਅੱਛਾ,
ਹਾਂਜੀ, ਦਸ ਤੋਂ ਬਾਹਰ ਹੀ ਚਵਾਊਗੀ ਦੁੱਧ। ਮੈਂ ਨਾ ਬੰਦੇ ਨੇ ਸਾਂਭੀ ਸੁੰਭੀ ਨੀ, ਮੈਂ ਇਹਦੇ ਮਗਰਲੇ ਘਰ ਦਾ ਹੀ ਕਰਦੀ ਆ। ਮਤਲਬ ਇਹ ਸਫਾਈਆਂ ਸਫਾਈਆਂ ਵੇਖੋ ਮੈਂ ਲੱਗੀਆਂ,
ਹਾਂ
ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ।
ਹੈਪੀ, ਸੁਬਾਹ ਚਵਾਈ ਕਿੰਨੇ ਵਜੇ ਕਰਤੀ ਫਿਰ?
ਸੰਧੂ ਸਾਹਿਬ ਸਵੇਰੇ ਪੰਜ ਵਜੇ ਦੀ ਚਵਾਈ ਆ ਜੀ।
ਅੱਛਾ, ਲਓ ਜੀ,
ਹਾਂਜੀ ਸੰਧੂ ਸਾਹਿਬ ਐ ਪੂਰੀ ਬੰਥਾਂ ਜਾਂਦੀ, ਮੈਂ ਫੱਟੇ ਲਾ ਦੇ ਸਵੇਰੇ ਸ਼ਾਮਾਂ ਨੂੰ।
ਲਓ ਜੀ, ਪੰਜ ਵਜੇ ਦੋਸਤੋ ਮਾਰਨਿੰਗ ਚਵਾਈ ਆ, ਹੁਣ ਤਕਰੀਬਨ ਇੱਕ ਡੇਢ ਕੁ ਵੱਜਣ ਦਾ ਆ, ਠੀਕ ਹੈ ਜੀ। ਤੇ ਆਹ ਚਾਰੇ ਥਾਣਾ ਬਿਲਕੁਲ ਚੱਡਾ ਵੇਖੋ, ਇੱਕ ਸਾਰ ਪੱਧਰ, ਇੱਕੋ ਜਿਹੇ ਥਾਣ ਚਾਰੇ।
ਸੰਧੂ ਸਾਹਿਬ ਸਫਾਈਆਂ ਵੇਖੋ, ਜਦੋਂ ਮੈਂ ਟੀਮੋ ਟਾਈਮ ਸ਼ਾਮਾਂ ਨੂੰ ਖਲੋਤਾ ਨਹੀਂ ਮੈਂ ਲਵਾ ਲੈ ਕੇ।
ਹਾਂ,
ਮੇਨ ਗੱਲ ਸਫਾਈ ਸਫਾਈ ਵੇਖੋ ਸਾਨੂੰ ਚੱਡੇ ਦੀ ਗੱਡੀ।
ਚੰਗੀ ਆ। ਹੈਪੀ, ਕੀ ਮੁੱਲ ਪੜਤਾ?
ਹਾਂਜੀ ਹਾਂਜੀ। ਸੰਧੂ ਸਾਹਿਬ ਮੁੱਲ ਕਰਦੇ ਪਝੱਤਰ ਹਜ਼ਾਰ ਰੁਪਈਆ, ਹਰਿਆਣਾ ਦੇ ਨਾਲ ਤੈਨੂੰ ਸੱਤਰ ਹਜ਼ਾਰ ਦੀ ਮੈਂ ਦੇਣੀ ਆ।
ਹਾਂਜੀ, ਸੱਤਰ ਹਜ਼ਾਰ ਦੀ।
ਹਾਂਜੀ, ਸਾਰੀਆਂ ਛੋਡਾਂ ਕਰਕੇ।
ਠੀਕ ਹੈ ਵੀਰੇ,
ਕੋਈ ਵੀਰ ਮੇਰਾ ਸੌ ਕਿਲੋਮੀਟਰ ਦਾ ਇਹਨੂੰ ਪਹੁੰਚ ਵੀ ਕਰਦਾ ਸੱਤਰ ਹਜ਼ਾਰ ਚ, ਹੋਰ ਦੱਸੋ।
ਸੱਤਰ ਚ।
ਹਾਂਜੀ,
ਲਓ ਵੀ, ਇਹ ਸੱਤਰ ਹਜ਼ਾਰ ਦੇ ਵਿੱਚ ਪਹੁੰਚ ਹੈਗੀ ਆ ਸੌ ਕਿਲੋਮੀਟਰ ਦੇ ਵਿੱਚ।
ਵਿੱਚੋਂ ਸਿਰਫ ਦੋ ਸੌ ਰੁਪਏ ਸਮਝੋ ਛੋੜ ਹੀ ਹੁੰਦੀ ਸੱਤਰ ਚੋਂ ਸੌ ਕਿਲੋਮੀਟਰ ਦੇ ਘੇਰੇ ਚ ਲਵੇ ਤਾਂ ਆਪਣੀ ਪਹੁੰਚ ਆ।
ਚਲੋ ਬਈ, ਲਓ ਜੀ, ਸੌ ਕਿਲੋਮੀਟਰ ਤੱਕ ਪਹੁੰਚ ਸੱਤਰ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ। ਤੇ ਜੇ ਕੋਈ ਜੋੜੀ ਲਵੇ ਤੇ ਫਿਰ ਚਾਰ ਸੌ ਕਿਲੋਮੀਟਰ ਦੇ ਜਿਹਦੀ ਦੂਰ ਆਪਾਂ ਫਿਰ ਪਹੁੰਚਾ ਦਾਂਗੇ।
ਹਾਂ, ਜੋੜੀ ਦਾ ਤੇ ਦੋ ਸੌ ਕਿਲੋਮੀਟਰ ਜਾਣਾ ਆਉਣਾ।
ਹਾਂ ਜੀ, ਜੋੜੀ ਡੰਗਰ ਲਵੇ ਕੋਈ ਜੋੜੀ ਲਵੇ। ਹਾਂ ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਠੀਕ ਹੈ ਜੀ, ਫਿਰ ਚਾਰ ਸੌ ਕਿਲੋਮੀਟਰ ਹੋ ਜਾਊਗਾ ਕੋਈ ਭਰਾ ਜੋੜੀ ਪਾਉਂਦਾ, ਸਿੰਗਲ ਨਗ ਮੰਗਾਉਂਦੇ ਤਾਂ ਸੌ ਕਿਲੋਮੀਟਰ ਦੀ ਪਹੁੰਚ।
ਹਾਂਜੀ ਹਾਂਜੀ।
ਬਾਕੀ ਇਹ ਮੱਝ ਦਾ ਢਾਂਚਾ ਬਿਲਕੁਲ ਪਤਲੇ ਚੰਮ ਦੇ ਵਿੱਚ, ਪਤਲਾ ਪਿੰਡਾ।
ਸੰਧੂ ਸਾਹਿਬ ਚਮੜੀ ਉਹ ਕਾਗਜ਼ ਤਰਗੀ ਮੈਂ ਦੀ। ਸੰਧੂ ਸਾਹਿਬ ਕੋਈ ਵੀਰ ਮੇਰਾ ਸੇਵਾ ਵਾਲਾ ਆ ਗਿਆ ਨਾ ਤੇ ਦੁੱਧ ਮੈਂ ਨੇ ਗਿਆਰਾਂ ਬਾਰਾਂ ਕਿਲੋ ਵਧੀਆ ਦੇਈ ਜਾਣਾ, ਮੈਲਾ ਮੂਲਾ ਮਾਰ ਕੇ ਜੇ ਮੈਂ ਨਹੀਂ ਮੈਂ।
ਹਾਂ, ਚਵਾਈ ਚੱਲੂਗੀ ਦੁੱਧ ਹਨਾ, ਕੋਈ ਦਸ ਗਿਆਰਾਂ ਗਿਆਰਾਂ ਲੀਟਰ ਨੂੰ ਆਂਦਾ ਕੁਛ ਨਹੀਂਗਾ।
ਹਾਂਜੀ ਹਾਂਜੀ। ਬਸ ਜੀ ਬਸ ਬਸ।
ਬਾਕੀ ਪਤਾ ਨਹੀਂਗਾ ਕਿੱਥੇ ਕਰਮ ਵਾਲੀ ਖੇਡੇ।
ਸੰਧੂ ਸਾਹਿਬ ਪਤਾ ਹੀ ਕੋਈ ਨਹੀਂ, ਕੋਈ ਵੀਰ ਮੇਰਾ ਜ਼ਿਆਦਾ ਸੇਵਾ ਕਰ ਲੈਂਦਾ ਬਾਰਾਂ ਤੇਰਾਂ ਵੀ ਚਵਾ ਸਕਦੇ, ਨਹੀਂ ਦਸ ਗਿਆਰਾਂ ਕਿਲੋ ਦੁੱਧ ਤੋਂ ਨਹੀਂ ਮਰਦੇ।
ਠੀਕ ਆ, ਅੱਗੇ ਹੈਪੀ ਆ ਆਪਣੇ ਕੋਲ ਇੱਕ ਵੈੜ ਖੜੀ ਆ
ਇਹ ਸਮਝੋ ਦੂਜਾ ਸੂਆ ਜੋ।
ਦੂਜਾ, ਇਹਨੂੰ ਕਿੰਨਾ ਟਾਈਮ?
ਹਾਂਜੀ, ਸਮਝੋ ਰਾਤ ਹੀ ਅਜੇ ਆਪਣੇ ਦਵਾਈਆਂ ਨੇ ਤੇ ਬਹੁਤੀ ਬੱਚੀ ਸਾਂਭੀ ਸੂਤੀ ਨਹੀਂ ਕਿਸੇ ਨੇ, ਏਡੀ ਬੱਚੀ ਚਾਰੂ ਵੇਖੋ, ਨਸਲ ਬਰੀਡ ਵੇਖੋ ਬੱਚੀ ਦੀ।
ਠੀਕ ਆ ਜੀ। ਆ ਲਓ ਵੀ, ਪੂਰੇ ਵੱਡੇ ਢਾਂਚੇ ਦੀ ਆ, ਕੱਦ ਕਾਠ ਪੂਰਾ ਵੱਡਾ। ਇਹ ਕੱਲ ਹੀ ਮਾਲ ਆਇਆ ਰਾਤੀ।
ਸਾਨੂੰ ਰਾਤ ਹੀ ਰਾਤ ਨੂੰ ਪੜਾ ਕੇ ਚਾਰ ਪੰਜ ਦਿਨ ਪਹਿਲਾਂ ਵੀਡੀਓ ਪਾਈ, ਕੋਈ ਵੀ ਡੰਗਰ ਹੈਗਾ ਵਿੱਚ ਉਹਨਾਂ ਦੇ। ਮੈਂ ਵੀ ਰਾਤ ਆਈ ਆ, ਇਹ ਵੀ ਰਾਤ ਆਈ ਆ, ਉਹ ਪਰਸੋਂ ਚੌਥ ਲੈ ਦੂਜਾ ਸੂਆ ਸੰਧੂ ਸਾਹਿਬ।
ਠੀਕ ਆ। ਇਹ ਸੂਬਿਆਂ ਚ ਕਿਵੇਂ ਆ ਹੈਪੀ? ਸੂਬਿਆਂ ਚ ਦੂਜਾ ਸੂਬਾ। ਅੱਜ ਕਿੰਨੇ ਕਿੰਨਾ ਟਾਈਮ ਹੋ ਗਿਆ ਸੂਈ?
ਹਾਂਜੀ ਸੰਧੂ ਸਾਹਿਬ ਅੱਜ ਸੂਈ ਨੂੰ ਅੱਠ ਤੋਂ ਨੌ ਦਿਨ ਹੋ ਗਏ, ਬੱਚਾ ਮਗਰ ਬੱਚਾ ਬਹੁਤ ਟੌਪ ਦਾ ਜੀ, ਆਪਾਂ ਇਹਨੂੰ ਕਿਹੜਾ ਤੀਆ ਭਰਾ ਕੇ ਦੇ ਬੱਚਾ ਦਿੱਤਾ ਇਹਨੇ।
ਲਓ ਵੀ, ਮਗਰ ਬੱਚਾ, ਠੀਕ ਆ ਜੀ। ਅੱਠ ਨੌ ਦਿਨ ਦਾ ਸਮਾਂ ਹੋ ਗਿਆ ਤੇ ਦੁੱਧ ਇਸ ਵਕਤ ਕਿੰਨਾ ਦਿੱਤਾ?
ਸੰਧੂ ਸਾਹਿਬ ਇਸ ਟਾਈਮ ਦਸ ਗਿਆਰਾਂ ਕਿਲੋ ਦੁੱਧ ਹੈ, ਜੇ ਮੈਂ ਤੈਨੂੰ ਐਵੇਂ ਕਹੀ ਜਾਵਾਂ ਤੇ ਪੰਦਰਾਂ ਕਿਲੋ ਸੋਲਾਂ ਵਾ ਦੁੱਧ ਪੰਦਰਾਂ ਕਿਲੋ ਤੇ ਚੌਥੇ ਪੰਜਵੇਂ ਕਿਲੋ ਮੈਂ ਚਵਾ ਕੇ ਵੀਰ ਮੇਰੇ ਨਾਲ ਸਾਈ ਕੋਈ ਕਰ ਲੈ ਭਾਵਾਂ ਪੰਦਰਾਂ ਕਿਲੋ ਦੇ ਚੌਥੇ ਕਿਲੋ ਬਣਾ ਕੇ ਦੇ ਦੂੰਗਾ, ਪਰ ਇਸ ਟਾਈਮ ਗਿਆਰਾਂ ਕਿਲੋ ਦੁੱਧ ਸੰਧੂ ਸਾਹਿਬ।
ਦਸ ਗਿਆਰਾਂ ਕਿਲੋ ਆ। ਠੀਕ ਆ। ਲਓ ਵੀ, ਗਿਆਰਾਂ ਕਿਲੋ ਅੱਜ ਤੁਸੀਂ ਮੰਨ ਕੇ ਜਿਹੜਾ ਸੌਦਾ ਕਰਨਾ, ਗਿਆਰਾਂ ਕਿਲੋ ਆ।
ਮੈਂ ਸਮਝਦਾ ਮੈਲਾ ਮੂਲਾ ਨਹੀਂ ਮਾਰਿਆ ਇਹਨੇ।
ਫਾੜੀ ਵਾਲਾ ਚੱਡਾ, ਇੱਕੋ ਜਿਹਾ ਥਣ, ਠੀਕ ਆ ਜੀ। ਲੇਵੇ ਲੋਵੇ ਦੀ ਸਾਫ ਸੁਥਰੀ ਆ, ਵੱਛਾ ਮਗਰ ਤੇ ਇਸ ਵਕਤ ਬਾਰਾਂ ਕਿਲੋ, ਗਿਆਰਾਂ ਕਿਲੋ।
ਗਿਆਰਾਂ ਗਿਆਰਾਂ ਸੰਧੂ ਸਾਹਿਬ। ਹਾਂਜੀ ਹਾਂਜੀ। ਬਾਕੀ ਕਹਿੰਦੇ ਚਾਰੂ ਇਹਨੂੰ ਕੱਢੀ ਵਾਲਾ ਵਿਖਾਓ ਖੁਰਲੀ ਦੀ ਕੀ ਕਰੀ ਪਿਆ, ਕੀ ਚੁੱਕ ਚੁਕਾਂਦੀ ਉਹ ਏਡੀ ਚਾਰੂ।
ਹਾਂ
ਸੰਧੂ ਸਾਹਿਬ ਇਹਨੇ ਵੈਰ ਨੇ ਖਾਣਾ ਪੀਣਾ ਬਾਨਾ ਜਿਹਦੇ ਸੇਵਾ ਹੀ ਸੰਧੂ ਸਾਹਿਬ ਕਿਸੇ ਨੇ ਕੀਤੀ ਇਹਦੀ ਤੇ।
ਹਾਂ, ਤੇ ਦੋ ਦੋ ਕਿੱਠਾ ਵੰਡ ਚੜਾਇਆ ਆਂਦਾ ਖਾਣਾ ਕੀ ਵਿੱਚ।
ਵੰਡ ਦੇ ਸੰਧੂ ਸਾਹਿਬ ਤੈਨੂੰ ਪਤਾ ਤੇਰੇ ਇਲਾਕੇ ਦੀ ਚਾਰੂ ਆ ਤੇ ਵੰਡ ਦਾ ਹੀ ਸੰਧੂ ਸਾਹਿਬ ਫੇਰ ਹੀ ਗੱਲ ਬਣਨੀ ਆ।
ਹਾਂ, ਵੰਡ ਪਾਵਾਂਗੇ ਤੇ ਖਵਾਵਾਂਗੇ ਤੇ ਦੇਣਾ ਕੁਛ ਇਹਨਾਂ ਨੇ। ਹਾਂ,
ਜੇ ਮੇਰਾ ਬੰਨ ਕੇ ਧਾਰੇ ਥੱਲੇ ਤੇ ਆਖਾਂ ਵੀਹ ਕਿਲੋ ਚੋਲਾਂਗੇ, ਫੇਰ ਨਹੀਂ ਦਿੰਦੀਆਂ ਇਹ।
ਲਓ ਵੀ ਇਹ ਕੱਦ ਕਾਠ ਚੈੱਕ ਕਰੋ, ਠੀਕ ਹੈ ਜੀ।
ਬਾਕੀ ਕੱਦ ਕਾਠ ਦਾ ਪੂਰਾ ਵੇਲੋ ਵੱਡਾ ਜੋ ਸੰਧੂ ਸਾਹਿਬ ਚੰਗੀ ਸੇਵਾ ਵਾਲਾ ਆ ਗਿਆ ਤੇ ਕੋਈ ਪਤਾ ਨਹੀਂ ਭਾਵੇਂ ਪੰਦਰਾਂ ਸੋਲਾਂ ਨੂੰ ਟੱਚ ਜਾਏ ਤੇ ਪੰਦਰਾਂ ਕਿਲੋ ਦੁੱਧ ਆਪਾਂ ਕਹਿੰਦਾ ਬਣਾ ਕੇ ਹੀ ਦੇ ਦਾਂਗੇ।
ਸੋ ਪੂਰੀ ਵੱਡੀ ਲੰਬੀ ਲੰਬੀ ਬੜੀ ਆ, ਠੀਕ ਹੈ ਜੀ। ਹਾਂ,
ਰਹੀ ਇੰਨੀ ਗੱਲ ਖੁੱਲੀ ਜਾਵੇ ਰਸਾ ਜਿਹੜਾ ਕਰਦੀ ਮੜਾ ਆ।
ਠੀਕ ਆ ਜੀ।
ਹਾਂਜੀ ਹਾਂਜੀ। ਕੋਈ ਛੋਟਾ ਜਿਹਾ ਫਾਰਮ ਲਾ ਲੇ ਵੀਰ ਮੇਰਾ, ਕੋਈ ਡਾਬਾ ਨੇ ਰੱਖੀਆਂ ਗਾਵਾਂ।
ਹਾਂ, ਠੀਕ ਆ ਜੀ।
ਹਾਂਜੀ, ਮੈਂ ਕਿਹਾ ਵੀਰ ਗਾਵਾਂ ਛੱਡੇ ਤੇ ਮੈਂ ਪਾ ਲਿਆ, ਤੂੰ ਸੇਵਾ ਵੀ ਕਰ ਲੈ ਇਹਨਾਂ ਦੀ ਕਦੇ ਜਾਂ ਨਹੀਂ।
ਆ ਚਲੋ ਹੈ ਥੋੜੀ ਫਿੱਕੀ ਆ ਲਿੱਸੇਪਣ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨਸਲ ਵੀ ਜਿਹੜੀ ਵੱਛੀ ਦੀ।
ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਕੱਦ ਕਾਠ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਇਸ ਵਕਤ ਗਿਆਰਾਂ ਕਿਲੋ ਤੇ ਚੱਲਣ ਡਈ ਹੈ, ਠੀਕ ਹੈ ਜੀ।
ਦੇਖੋ ਸੰਧੂ ਸਾਹਿਬ,
ਦੁੱਧ ਕਰਮਾਂ ਵਾਲੀ ਨੂੰ ਲਾਉਣਾ ਚਾਹੀਦਾ ਟਾਪ ਕੋਈ ਚੌਦਾਂ ਪੰਦਰਾਂ ਲੀਟਰ ਚਵਾਉਣਾ ਚਾਹੀਦਾ।
ਸੰਧੂ ਸਾਹਿਬ ਆਪਾਂ ਕੋਈ ਵੀਰ ਮੇਰਾ ਸਾਈ ਕਰ ਲਾ ਤੇ ਪੰਜਵੇਂ ਦਿਨ ਪੰਦਰਾਂ ਕਿਲੋ ਦੁੱਧ ਕੋਈ ਲੀਟਰ ਲੈ ਲੈ, ਕੋਈ ਕੰਡਾ ਲੈ ਕੇ ਬਣਾ ਕੇ ਦੇ ਦਾਂਗੇ ਆਪਾਂ।
ਚਲੋ ਜੀ,
ਹਾਂਜੀ, ਪਰ ਸਾਡੇ ਘਰ ਹੁਣ ਜਿੰਨਾ ਮੌਜੂਦ ਮੋਨਾ ਕਹੂੰਗਾ।
ਵੀ ਗੱਲ ਤਾਂ ਹੁਣ ਮੌਕੇ ਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਰਾਤ ਹੀ ਰਿਆਈ ਮੈਂ ਇਹਨੂੰ ਕਹਿੰਦਾ ਬੱਚਾ ਜਿਹੜਾ ਬੱਚਾ ਉਹ ਕਿੱਡਾ ਟੌਪ ਦਾ ਦਿੱਤਾ ਇਹਨੇ।
ਹਾਂ ਆ ਲੈ ਬੱਚਾ ਹੀ ਮਗਰ ਬੱਚਾ ਪਾ ਗਈ ਹੈ, ਬੱਚੀ ਹੁੰਦੀ ਤੇ ਕਿੱਡੀ ਭੈੜੀ ਸੀ।
ਲਓ ਆ ਵੇਖੋ ਕੁੜੇ ਕਿੱਡੀ ਬਰੀਡ ਦਾ ਬੱਚਾ, ਉਹ ਨਾ ਟੀਕਾ ਟੌਪ ਦਾ ਭਰਾ, ਪਰ ਦੇ ਬੱਚਾ ਦਿੱਤਾ ਇਹਨੇ।
ਚਲੋ ਇਹ ਨਹੀਂ ਪਤਾ ਲੱਗਦਾ, ਕੁਦਰਤੀ ਹੈ ਜੀ ਸਾਰਾ ਕੁਝ।
ਬਸ ਜੀ ਬਸ ਬਸ ਬਸ।
ਠੀਕ ਹੈ ਜੀ।
ਹਾਂਜੀ, ਓਏ ਆ ਜਾ ਜਿਹੜੀ ਫਿਰ ਉਹ ਪੂਰੀ ਬੰਥਨ ਜਾਂਦੀ ਸ਼ਾਮਾਂ ਨੂੰ ਵਹਿ ਇਹਦੀ।
ਹਾਂ,
ਇਹ ਟਾਈਮ ਹੀ ਕੋਈ ਨਹੀਂ, ਅੱਧਾ ਟਾਈਮ ਪਿਆ ਜੇ ਤੇ ਇੱਧਰ ਹੀ
ਲਓ ਵੀ ਠੀਕ ਹੈ ਜੀ, ਮਗਰ ਤੇ ਬੱਚਾ ਤੇ ਬਾਕੀ ਦੋਸਤੋ ਗਿਆਰਾਂ ਕਿਲੋ ਤੇ ਦੁੱਧ ਆ ਇਸ ਵਕਤ ਜਿਹੜਾ ਚੱਲਣ ਡਿਆ। ਬਾਕੀ ਰੇਟ ਪੁੱਛ ਲਾਂਗੇ। ਮੁੱਲ ਦਾ ਕੀ ਕਰਦਾ?
ਸਮਝੋ ਮੁੱਲ ਕਰਦੇ ਪੰਜਾਹ ਹਜ਼ਾਰ ਰੁਪਇਆ, ਹਾਂ ਨਾ ਪੰਤਾਲੀ ਹਜ਼ਾਰ ਦੀ ਵਰ ਦੇਣੀ ਆ।
ਪੰਤਾਲੀ ਦੀ, ਬਾਕੀ ਹੋਰ ਹੋ ਜੂ ਮੌਕੇ ਤੇ।
ਹਾਂਜੀ, ਸ਼ੋਰ ਛੱਪਾ ਹੋਊਗਾ ਸਮਝੋ ਪੰਜ ਸੌ ਹਜ਼ਾਰ ਛੱਡ ਦਾਂਗੇ, ਸੌ ਕਿਲੋਮੀਟਰ ਵਿੱਚ ਪਹੁੰਚ ਵੀ ਕਰ ਦਾਂਗੇ ਜੀ।
ਲਓ ਚੁਤਾਲੀ ਹਜ਼ਾਰ ਚ।
ਕੋਈ ਹਾਂਜੀ ਚੁਤਾਲੀ ਹਜ਼ਾਰ ਦੇ ਵਿੱਚ ਪਹੁੰਚ ਕਰ ਦਾਂਗੇ, ਹਜ਼ਾਰ ਰੁਪਏ ਕੋ ਛੋੜ, ਚੁਤਾਲੀ ਹਜ਼ਾਰ ਤੋਂ ਸੌ ਕਿਲੋਮੀਟਰ ਤਾਈਂ ਲੈ ਲੈ, ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਲਓ ਵੀ ਸੌ ਕਿਲੋਮੀਟਰ ਦੇ ਵਿੱਚ ਦੋਸਤੋ ਪਹੁੰਚ ਹੈਗੀ ਹੈ ਚੁਤਾਲੀ ਹਜ਼ਾਰ ਦੇ ਵਿੱਚ।
ਕੋਈ ਜੋੜੀ ਲਊਗਾ ਫਿਰ ਦੋ ਸੌ ਕਿਲੋਮੀਟਰ ਤਾਈਂ ਕਰ ਦਾਂਗੇ, ਦੋ ਸੌ ਹੀ ਆਓ ਤੇ ਦੋ ਸੌ ਜਾਣਾ ਤੇ ਚਾਰ ਸੌ ਬਣ ਜਾਣਾ।
ਔਰ ਇਹ ਵੀ ਸੈੱਟ ਵੀ ਚਾਰ ਸੌ ਕਿਲੋਮੀਟਰ ਬਣ ਗਿਆ ਹੁਣ ਜਾਣ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਅੱਗੇ ਅੱਗੇ ਨੈਕਸਟ ਆ ਬੈਠ ਕੇ ਜਾਂਦੀ ਫਿਰ ਕਿੰਨਵਾਂ ਸੂਆ?
ਸੰਧੂ ਸਾਹਿਬ ਉਹ ਵੀ ਦੂਜਾ ਸੂਆ ਆਂਦੇ, ਤੀਜਾ ਵੀ ਮੰਨ ਸਕਦਾ ਵੀਰ ਮੇਰਾ ਕੋਈ, ਮੈਂ ਨਾ ਜਿੱਦੀ ਜਾਵਾਂ ਹੈਗੀ ਦੂਜਾ ਹੀ, ਉਹਦਾ ਨਾ ਦੂਜਾ ਕਹਿ ਕੇ ਦਿੱਤੀ ਆ।
ਠੀਕ ਆ ਜੀ।
ਇਹਦੇ ਮਗਰ ਉਹਦਾ ਛੇੜੇ ਝੋਲੇ ਵੱਛੀ ਬੜੀ ਟੌਪ ਦੀ ਮਗਰ ਇਹਦੇ, ਬੜੀ ਟੌਪ ਦੀ ਸੰਧੂ ਵੱਛੀ।
ਚਲੋ ਕੋਈ ਆਦੀ ਸਮਝ ਨਾਲ। ਮਗਰ ਵੱਛੀ ਆ, ਇਹਨੂੰ ਅੱਜ ਕਿੰਨੇ ਕੁ ਦਿਨ ਦਿਨ ਹੋ ਗਏ?
ਸੰਧੂ ਇਹ ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਮਗਰ।
ਪੰਦਰਾਂ ਵੀਹ ਦਿਨਾਂ ਦੀ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੇ ਹੈਪੀ ਦੁੱਧ?
ਸੰਧੂ ਸਾਹਿਬ ਜਿਹੜਾ ਮਰਜ਼ੀ ਕੋਈ ਤੇਰਾਂ ਕਿਲੋ ਦੁੱਧ ਮਿਣ ਕੇ ਲੈ ਜੇ ਇਸ ਟਾਈਮ, ਬਣਾ ਕੇ ਦੇ ਦੂੰ ਦੋ ਟਾਈਮ।
ਤੇਰਾਂ ਕਿਲੋ। ਲਓ ਵੀ ਤੇਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ।
ਫਿਰ ਥਾਣੇ ਦੇਖੋ ਭਾਵੇਂ ਮਸ਼ੀਨ ਆਵੇ ਰਵਾ ਸਕਦੇ, ਠੰਡੀ ਬੜੀ ਦੇਖੋ।
ਆਹ ਦੇਖੋ ਜੀ,
ਲਓ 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 ਜੀ,
ਵੇਖੋ ਥਣ ਤੁਸੀਂ, ਦੋਹਰਾ ਥਣ ਲੱਗਾ ਕਰਮ ਵਾਲੀ ਦੇ, ਚਾਰੇ ਥਣ ਵੰਡਾਂ ਵਿਰਲਾਂ ਵੇਖੋ ਜੀ। ਸਪੇਸ ਵੰਡ ਕਰੋ, ਕੋਈ ਭੂਰ ਨਹੀਂ ਤੇ ਕੋਈ ਛਿੱਟਾ ਨਹੀਂਗਾ।
ਅੰਦਰ ਦੇਖ ਲਓ ਜੀ,
ਆਹ ਦੇਖੋ ਜੀ,
ਇਹ ਚਵਾਈ ਵੇਖੋ ਕਿੱਡੀ ਲੱਗੀ।
ਜਿੰਨਾ ਪੈਰਾਂ ਤੇ ਖੜੀ ਕਰਮ ਵਾਲੀ ਉੱਥੇ ਹੈ।
ਬਸ ਜੀ, ਉਹ ਠੰਡੀ ਬੜੀ, ਭਾਵੇਂ ਮੌਰੇ ਬੈਠੇ ਰਹੋ। ਲਓ ਸੰਧੂ ਸਾਹਿਬ ਮਿਣ ਕੇ ਲੈ ਜਾਓ ਵੀ, ਮੈਂ ਵੀ ਕਹਿਣ ਵਾਲਾ ਨਹੀਂ, ਤੇ ਦੋ ਚਾਰ ਦਿਨ ਇਹ ਵੀ ਰਹਿ ਵੀ ਮੈਂ ਪੰਦਰਾਂ ਤੋਂ ਬਾਹਰ ਚਵਾ ਦੂੰਗਾ।
ਤੇਰਾਂ ਕਿਲੋ ਦੁੱਧ।
ਸਫਾਈਆਂ ਵੇਖੋ ਸੰਧੂ ਸਾਹਿਬ ਲੱਗੇ ਕਿੰਨੀ ਅਜੇ ਸੰਧੂ ਸ਼ਾਮਾਂ ਕਿੱਥੇ ਪੈਣੀਆਂ ਜਾ ਕੇ ਤੇ ਦੇਖੋ, ਦੇਖੋ ਸਫਾਈਆਂ ਥਣ ਵੇਖੋ ਸੰਧੂ ਸਾਹਿਬ, ਇਹ ਭੈਣ ਨੇ ਕਿ ਵੀਰ ਨੇ ਚੋਣਾ ਹੋਵੇ ਨਾ, ਹੱਥ ਦੀ ਚਵਾਈ ਵਾਲਾ ਥਣ ਵੇਖੋ, ਐ ਵੀ ਠੰਡੀ ਧੀਰੀ ਆ।
ਲਓ ਵੀ ਤੇਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਪੰਦਰਾਂ ਵੀਹ ਦਿਨਾਂ ਦੀ ਸੂਈ। ਹਾਂ, ਠੀਕ ਹੈ, ਲੈ ਹੈਪੀ ਬਾਹਰ ਕੱਢੋ ਇਹਨੂੰ ਵੀ।
ਹਾਂਜੀ, ਲਓ ਇਹ ਕਹਿੰਦੇ ਵੱਛੀ ਵੀ ਟੌਪ ਦੀ ਇਹਦੇ ਮਗਰ ਵੱਛੀ ਕੰਮ ਨੂੰ ਗੱਲਾਂ
ਲਓ ਵੀ, ਠੀਕ ਹੈ ਜੀ, ਮਗਰ ਦੇ ਵੱਛੀ ਆ ਗਈ ਆ। ਇਹ ਅੱਜ ਪੰਦਰਾਂ ਵੀਹ ਕੁ ਦਿਨਾਂ ਦੀ ਸੂਈ ਆ।
ਸਮਝਾ ਆ ਵੱਛੀ ਉਹ ਬੰਨੇ ਵਾਲੀ।
ਆ ਜਿਹੜੀ ਕਾਲੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂ ਜੀ ਹਾਂ, ਵੱਛੀ ਆ।
ਲਓ ਜੀ, ਇਹ ਡੱਬਾ ਬੱਚਾ ਇਸੇ ਲਈ ਹੈ, ਠੀਕ ਹੈ ਜੀ, ਵੱਛੀ ਆ। ਅੱਜ ਪੰਦਰਾਂ ਤੋਂ ਵੀਹ ਕੁ ਦਿਨਾਂ ਦਾ ਕੋਈ ਸਮਾਂ ਆਈਡੀਆ ਮੰਨ ਲਵੇ, ਠੀਕ ਆ। ਤੇ ਦੁੱਧ ਤੇਰਾਂ ਕਿਲੋ ਇਸ ਵਹਿੜ ਦੇ ਥੱਲੇ ਹਾਜ਼ਰ ਹੈ।
ਸੋ ਤੇਰਾਂ ਕਿਲੋ ਇੱਥੇ ਬਣਾ ਜਿਹੜਾ ਵੀ ਆਨਲਾਈਨ ਖੜੇ ਭੂਰ ਚਿੱਟਾ ਥਾਣ ਵੱਧ ਘੱਟ ਹੋਵੇ ਕੋਈ ਤੇ ਬਾਰਾਂ ਕਿਲੋ ਦੁੱਧ ਦੀ ਗਰੰਟੀ ਵੀ ਦਾਂਗੇ ਆਪਾਂ।
ਹਾਂ ਹਾਂ,
ਇਹਦੇ ਦਾ ਕੱਦ ਕਾਠ ਵਾਲੀ ਪੂਰੀ।
ਲਓ ਵੀ, ਚੋਣ ਚਾਣ ਦੀ ਆਪਾਂ ਕੋਈ ਦੋ ਦੋ ਧਾਰਾਂ ਮਾਰ ਕੇ ਦਿਖਾਈ ਵੀ ਹੈ ਤੁਹਾਨੂੰ ਵਿੱਚ। ਸੋ ਚਵਾ ਇੱਕ ਨੰਬਰ ਆ, ਉਹਦੇ 'ਚ ਕੋਈ ਠੀਕ ਹੈ ਜੀ। ਠੀਕ ਆ ਜੀ।
ਹਾਂ, ਉਹ ਕੱਡੀ ਵੱਛੀ ਬਰੀਡ ਵਾਲੀ ਆ।
ਲਓ ਵੀ, ਬੋਦੀ ਵਾਲੀ ਵੱਛੀ ਆ, ਛੋਟਾ ਜਿਹਾ ਕੰਨ।
ਹਾਂਜੀ ਹਾਂਜੀ ਹਾਂਜੀ, ਸਾਨੂੰ ਸਾਹਿਬ ਲੋਕ ਰੁਪਈਏ ਤੇ ਲਾ ਦੇ ਸੇਵਾ ਸੁਵਾ ਉਹਦੇ ਇਹਨਾਂ ਨੇ ਸੇਵਾ ਕੀਤੀ ਨਹੀਂ, ਉਸ ਨੂੰ ਵੀਹ ਵੀਹ ਕਿਲੋ ਦੁੱਧ ਪੀ ਜਾਂਦਾ।
ਹੂੰ ਹੂੰ
ਓਏ ਆਵੇ ਇੱਥੇ ਹੀ ਆ ਬੱਚਾ ਜਾ।
ਬਾਕੀ ਕੱਦ ਬੁੱਤ ਵਾਲੀ ਆ, ਵੱਡੀ ਆ ਢਾਂਚੇ ਢੂੰਚੇ ਦੀ।
ਹਾਂਜੀ ਹਾਂਜੀ ਹਾਂਜੀ, ਸੰਧੂ ਸਾਹਿਬ
ਲਓ ਜੀ।
ਉਹਨਾਂ ਮੇਨ ਗੱਲ ਥਾਣ ਤੋਂ ਕਿੱਡਾ ਸਵਾਦੀ ਜਗ੍ਹਾ ਬੈਠ ਦੂ।
ਹੂੰ,
ਹਾਂਜੀ, ਥਾਣ ਦਾ ਪੀੜੀ ਤੇ ਪਾਵੇ ਹੀ ਆ ਇਹਦੇ ਵੇਖ ਲਓ।
ਬਿਲਕੁਲ ਬਿਲਕੁਲ। ਲੈ ਵੀ ਹੈਪੀ, ਤੇਰਾਂ ਕਿਲੋ ਦੁੱਧ ਕਿੰਨੇ ਦੀ ਦੇ ਰਹੇ ਅੱਜ?
ਸੰਧੂ ਮੁੱਲ ਕਰਦੇ ਪੰਜਾਹ ਹਜ਼ਾਰ ਰੁਪਈਆ, ਹਾਂ ਨਾ ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਛਿਆਲੀ ਦੀ ਦੇ ਦਾਂਗੇ, ਪੰਤਾਲੀ ਦੀ ਕਰ ਦਿਆਂਗੇ ਪਹੁੰਚ ਪੰਤਾਲੀ ਹਜ਼ਾਰ।
ਹਾਂ ਹਾਂ, ਲੈਣ ਦੇਣ ਛਿਆਲੀ। ਚਲੋ ਵੀ ਪੰਤਾਲੀ ਹਜ਼ਾਰ ਦੀ ਪਹੁੰਚ ਆ, ਕੋਈ ਜੋੜਾ ਪਾਉਂਦਾ ਤੇ ਗੱਲ ਉਹੀ ਵਾਰ-ਵਾਰ ਆਪਾਂ ਰਿਪੀਟ ਨਹੀਂ ਕਰਾਂਗੇ, ਠੀਕ ਹੈ ਜੀ।
ਹਾਂਜੀ
ਸੋ ਜਿਹੜੀ ਡਿਲੀਵਰੀ ਆ ਉਹ ਡਿਸਟੈਂਸ ਦੇ ਵਿੱਚ ਫਰਕ ਪੈ ਜਾਊਗਾ, ਦੋ ਸੌ ਕਿਲੋਮੀਟਰ ਤੱਕ ਆ। ਸਿੰਗਲ ਸਿੰਗਲ ਖਰੀਦ ਲਓਗੇ ਤੇ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਊਗੀ, ਸੌ ਕਿਲੋਮੀਟਰ ਤੱਕ ਪਹੁੰਚ।
ਹਾਂਜੀ,
ਬਾਕੀ ਵੈੜ ਚੰਗੀ ਆ, ਮਗਰ ਵੱਛੀ ਤੁਹਾਨੂੰ ਦਿਖਾਈ ਦਿੱਤੀ ਆ।
ਪੰਤਾਲੀ ਦੀ ਹੈ ਤੇ ਪੰਤਾਲੀ ਦੀ ਉਹ ਹਜ਼ਾਰ ਹਜ਼ਾਰ ਸਾਨੂੰ ਛੋਟ ਕਰ ਦਾਂਗੇ, ਹੋਰ ਦੱਸੋ।
ਚਲੋ ਜੀ, ਮਗਰ ਵੱਛੀ ਬੜੀ ਚੰਗੀ ਆ, ਬਹੁਤ ਸੋਹਣੀ ਵੱਛੀ ਹੈ, ਕੱਦ ਵੇ ਵੱਛੀ ਆ, ਵੱਛੀ ਬੜੀ ਭਲੀ ਪ੍ਰੀਤੀ ਹੈ ਤੇ
ਆਹੋ ਇਹ ਤੋਂ ਤੇ ਫਿਰ ਰੱਬ ਜਾਣਾ ਯਾਰ, ਸਾਨੂੰ ਸਾਹਿਬ ਗਿਫਟ ਮਗਰ ਵੱਛੀ ਉਹ ਕਿਹੜੀ ਟੌਪ ਦੀ ਆ। ਆਹੋ ਦੇਖੋ ਵੱਛੀ ਵੱਛੀ ਸਮਝ ਸਾਹਿਬ ਮੇਰੇ ਜੱਦਾਂ ਦੀ ਮਾਂ ਉਦਾਂ ਦੀ ਵੱਛੀ ਆ ਤੇ
ਹਾਂ, ਜੰਮਦੇ ਆ ਬੱਚੇ ਵੇਲੇ ਕਿੱਡੇ ਕਿੱਡੇ ਆਉਂਦੇ ਆ ਪੀਸਿਆ।
ਤੇ ਹੋਰ ਉਹ ਧੀ ਉਹਦੇ ਤਾਂ ਤਾਂ ਆ ਗਏ ਤੇ।
ਬਹੁਤ ਚੰਗੀ ਹੈ, ਕੋਈ ਚੰਗੀ ਵੱਛੀ ਕੋਈ ਸਾਂਭ ਲਊਗਾ।
ਹਾਂਜੀ ਹਾਂਜੀ ਹਾਂਜੀ,
ਇਹ ਆ ਗਿਆ ਆਪਣੇ ਕੋਲ ਇੱਕ ਬਾਜ ਦਾ ਬੱਚਾ।
ਇਹ ਸਾਨੂੰ ਸਾਹਿਬ ਉਹ ਪੀਲੀ ਵੀਡੀਓ ਤੇ ਪਾਈ ਨੇ, ਤੀਜੀ ਵੀਡੀਓ ਉਹਦੇ ਵੀ ਛੋਟਾ ਗਿਫਟ ਹੀ ਆਏ।
ਹਾਂ ਹਾਂ,
ਦੋ ਦੇ ਸਮਝੋ ਨੌ ਕਿਲੋ ਹੋ ਗਿਆ ਇਹਦੇ ਕੋਲ, ਲੀਟਰ ਮਾਰ ਲਵੇ ਅੱਠ ਕਿਲੋ ਭਾਵੇਂ ਠੰਡਾ ਕਰਕੇ ਇੱਥੇ ਮਿਲ ਲਿਆ ਆਪਣੇ ਘਰੇ।
ਨੌ ਕਿਲੋ ਧਾਰਾ। ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਸਾਨੂੰ ਸਾਹਿਬ ਮੇਰੇ ਪੰਦਰਾਂ ਦਿਨ ਹੋ ਹੀ ਗਏ ਨੇ, ਪੰਦਰਾਂ ਹੋ ਹੀ ਗਏ ਨੇ ਆ। ਇਹਦੇ ਮਗਰ ਵੱਛਾ ਹੈ
ਲਓ ਜੀ, ਪੰਦਰਾਂ ਦਿਨਾਂ ਦੀ ਸੂਈ ਆ, ਬੱਚਾ ਹੈ, ਪਹਿਲਾਂ ਨਹੀਂ ਹੈ ਬੱਚੀ।
ਪਹਿਲਾਂ ਪਹਿਲਾਂ ਸਾਨੂੰ ਸਾਹਿਬ।
ਲਓ ਜੀ, ਪੰਦਰਾਂ ਦਿਨਾਂ ਦੀ ਸੂਈ ਆ, ਨੌ ਕਿਲੋ ਦੁੱਧ, ਤੇ ਮਗਰ ਵੱਛਾ।
ਉਹ ਲੋਕ ਆਂਦੇ ਮੀਣੀ, ਮੈਂ ਆਪਾਂ ਮੀਣੀ ਗਾਂ ਹੀ ਲਿਆਂਤੀ, ਵੇਖ ਲਓ।
ਲੈ ਕਲਿੱਪ ਲੱਗਾ ਇਹ।
ਸਿੰਘ ਵੀ ਹਿਲਦਾ ਜੇ ਇਹਦਾ। ਆ ਲਓ ਜੀ, ਹਿਲਦਾ ਵੀ।
ਲੈ ਵੀ ਕਲਿੱਪ ਲੱਗਾ ਕਰਮ ਵਾਲੀ ਦੇ।
ਆਓ
ਲੈ ਵੀ ਬਾਕੀ ਰੰਗ ਰੁੰਗ ਬਹੁਤ ਵਧੀਆ, ਸ਼ਾਈਨਿੰਗ ਸ਼ੂਨਿੰਗ ਬੜੀ ਆ, ਪੂਰੀ ਚਮਕ ਦਮਕ ਵਾਲੀ ਵੱਛੀ ਆ, ਠੀਕ ਆ ਜੀ।
ਸੰਧੂ ਸਾਹਿਬ, ਹੈ ਬਰੀਡ ਵਾਲੀ ਵੀ, ਮੂੰਹ ਕਦਾਂ ਦਾ ਵੱਛੀ ਦਾ।
ਆਹ ਦੇਖੋ ਬਿਲਕੁਲ ਪਤਲੇ ਪੂਣੀ ਵਰਗੇ ਥਣ,
ਹਾਂਜੀ ਹਾਂਜੀ।
ਬਹੁਤ ਵਧੀਆ। ਜਾਓ ਹੈਪੀ ਕੱਢ ਕੇ ਬਾਹਰ ਇਹਨੂੰ ਵੀ। ਲਓ ਦੋਸਤੋ, ਪਲੂਣ ਵੱਛੀ ਪਹਿਲਾ ਸੂਆ ਸੂਈ ਏ। ਅੱਜ ਦਿਨ ਤੁਹਾਨੂੰ ਦੱਸ ਦਿੱਤੇ, ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ, ਵੱਛਾ ਇਹਦੇ ਮਗਰ ਆ ਗਿਆ ਤੇ ਨੌ ਕਿਲੋ ਦੁੱਧ ਦੇ ਥੱਲੇ ਹਾਜ਼ਰ।
ਆ ਬੱਚਾ ਜੋ ਆ ਜੋ ਬੱਚਾ ਆ ਦਾ।
ਲਓ ਜੀ, ਆ ਲਾਲ ਡੱਬਾ ਵੱਛਾ ਜੀ।
ਹਾਂ, ਕਿੱਡਾ ਭਰਿਆ ਵੇਖੋ।
ਆ ਵੇਖੋ।
ਸਗੋਂ ਠੰਡੀ ਠੁੰਡੀ ਬੜੀ ਆ, ਵੰਗਾ ਪਾਉਣਾ ਪਾ ਲਓ, ਬੱਚਾ ਸਰਵਾ ਸਰਵਾ ਦਾ ਬਈ ਠੰਡੀ ਧੀਰੀ ਦਾ ਕਰਮਾਂ ਵਾਲੀ।
ਹਾਂ ਹਾਂ, ਉਹ ਇਹਨੇ ਕਰਮ ਵਾਲੀਆਂ ਕੀ ਆਖਣਾ ਕਿ ਨਹੀਂ।
ਬਸ ਬਸ। ਫਿਰ ਚੋਣ ਵੀ ਬੜੀ ਪੋਲੀ ਸੰਧੂ, ਕੋਈ ਮੇਰਾ ਸੇਵਾ ਵਾਲਾ ਦੁੱਧ ਦਸ ਕਿਲੋ ਚਵਾਈ ਹੋਊ, ਚੱਲ ਜ਼ਿਆਦਾ ਨਹੀਂ ਮੈਂ ਆਂਦਾ ਵੀ ਇਹ ਪੰਦਰਾਂ ਕਰੂ ਪੰਦਰਾਂ ਵਾਲੇ।
ਚਲੋ ਨੌ ਦਸ ਨੌ ਦਸ ਕਿਲੋ ਦੁੱਧ ਥੋੜਾ ਨਹੀਂ ਹੁੰਦਾ, ਮੱਝ ਲਈਏ ਨੌ ਦਸ ਕਿਲੋ ਤੇ ਲੱਖੋਂ ਬਾਹਰ ਜਾਣਾ ਪੈਂਦਾ ਹੈ।
ਹਾਂਜੀ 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 ਆਂਦਾ ਸਮਝਾਉਂਦਾ ਕੀ ਆ, ਇਹ ਤੇ ਗੱਲ ਹੈ ਸੰਧੂ ਸਾਹਿਬ। ਹਾਂਜੀ,
ਠੀਕ ਆ।
ਉਹ ਜਿੰਨੇ ਦੀ ਆਪਾਂ ਅੱਜ ਦੇਣੀ ਇੰਨੇ ਤੋਕੜ ਕੇ ਆਪਣੇ ਆਪਾਂ ਫੇਰ ਲੈ ਲਾਂਗੇ।
ਹੂੰ ਲਓ ਵੀ ਭਰਾਵੋ ਚੱਕੋ, ਠੀਕ ਆ ਜੀ। ਨੌ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਬੱਚਾ, ਠੀਕ ਆ। ਪਹਿਲਾ ਸੂਆ ਵੱਛੀ ਆ ਤੇ ਨਵਾਂ ਆਂਗਾ ਕੋਈ ਵੀਰ ਆਪਦਾ ਬਿਲਕੁਲ ਕੋਈ ਦੋ ਚਾਰ ਸੂਏ ਪੀਊਗਾ ਜਾ ਕੇ, ਠੀਕ ਆ ਜੀ।
ਸੰਧੂ ਸਾਹਿਬ ਘਰ ਰੱਖਣ ਨੂੰ ਬਹੁਤ ਚੰਗੀ ਆ,
ਹਾਂ ਚੰਗੀ ਚੰਗੀ ਆ ਜੀ, ਚੋਣ ਚਾਣ ਦੀ ਚੰਗੀ ਸਾਫ਼ ਹੈ ਫਿਰ।
ਬਹੁਤ ਜ਼ਿਆਦਾ। ਸੰਧੂ ਸਾਹਿਬ ਜਾਂਦੇ ਤਾਂ ਆਪਾਂ ਧਾਰਾ ਮਰਵਾ ਦੇਣੇ, ਬਾਕੀ ਕੋਈ ਤਰ੍ਹਾਂ ਵੀ ਭੂਰ ਛਿੱਟਾ ਥਣ ਵੱਧ ਘੱਟ ਕੇ ਡੰਗਰ ਦੇ ਹੋ ਗਏ ਤਾਂ ਆਪਾਂ ਗੱਡੀ ਦਾ ਕਿਰਾਇਆ ਦੇ ਦੇ ਹੋਰ।
ਨਹੀਂ ਨਹੀਂ, ਉਹ ਤਾਂ ਫਿਰ ਗੱਲ ਸਾਰੀ ਹੈ, ਜਿਹੜੀ ਗੱਲ ਸੱਚਾਈ ਉਹ ਸੱਚਾਈ ਆ।
ਬਸ ਜੀ ਸੰਧੂ ਸਾਹਿਬ, ਜੇ ਸਾਫ ਸੁਥਰਾ ਤੇ ਆਪਾਂ ਫੇਰ ਹੀ ਕਹਿੰਦੇ, ਜੇ ਹੋ ਜਾਏ ਆਪਾਂ ਪਹਿਲਾਂ ਦੱਸ ਦੇ ਪੂਆ ਕੋ ਅਗਲੇ ਨੇ ਕਾਲਜ ਚਲੇ ਮੈਂ ਘਰੇ ਲਾ ਕੇ ਚਵਾ ਲਿਆ ਉਹਦੇ।
ਕੀ ਮੁੱਲ ਹੈਪੀ ਕਰੇਗਾ ਇਹਦਾ?
ਸਭ ਦਾ ਮੁੱਲ ਕਰ ਰਿਹਾ ਬੱਤੀ ਹਜ਼ਾਰ, ਸਾਰੀਆਂ ਛੋਟਾਂ ਕਰਕੇ ਪੰਜੀ ਹਜ਼ਾਰ ਦੀ ਵੜ ਦੇਣੀ
ਪੱਚੀ ਪੱਚੀ ਪੰਜਾਹ ਕੋਈ ਬੈਠ ਆਂਦੀ ਵੀ ਸਾਤੋਂ ਤਾਂ ਵਿਖਾ ਹੈ।
ਹੈ ਬਸ ਜੀ।
ਲੈ
ਹਾਂ, ਇਹ ਵੀ ਸੌ ਕਿਲੋਮੀਟਰ ਦੀ ਪਹੁੰਚ ਵੀ ਕਰਦਾ ਸੰਧੂ ਸਾਹਿਬ, ਕੋਈ ਦੇ ਖਾਏ ਪੰਜੀ ਹਜ਼ਾਰ ਦੀ ਸੌ ਕਿਲੋਮੀਟਰ ਦੀ ਪਹੁੰਚ ਕਰਦੇ ਹੋ ਦੱਸੋ।
ਲਓ ਜੀ, ਪੱਚੀ ਹਜ਼ਾਰ ਦੀ ਆ ਤੇ ਸੌ ਕਿਲੋਮੀਟਰ ਦੀ ਪਹੁੰਚ ਆ। ਬਾਕੀ ਮੈਨੂੰ ਤਾਂ ਉੱਤੇ ਕੋਈ ਪੱਚੀ ਸੌ ਤਿੰਨ ਹਜ਼ਾਰ ਦਾ ਕਿਰਾਇਆ ਲੱਗ ਜਾਂਦਾ।
ਸੰਧੂ ਪੱਚੀ ਸੌ ਰੁਪਇਆ ਕਿਰਾਇਆ ਸੌ ਕਿਲੋਮੀਟਰ ਪਹੁੰਚ ਤਾਈਂ।
ਹੂੰ ਲਓ ਜੀ, ਆ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ ਤੁਹਾਨੂੰ। ਆਹ ਦੇਖੋ ਜੀ, ਆਹ ਥਣ ਥੂਣਾ, ਠੀਕ ਆ ਜੀ। ਸੋ ਨੌ ਕਿਲੋ ਦੁੱਧ ਇੱਥੇ ਆਣ ਕੇ ਚਲੋ।
ਕੋਈ ਵੀ ਮੇਰਾ ਗਾੜੀ ਮੰਗਾਵੇ ਸੰਧੂ ਸਾਹਿਬ, ਉਹ ਗਾੜੀ ਆਪ ਦਾ ਕਰਾ ਦੇ, ਸੌ ਵਾਲੇ ਤਿੰਨ ਸੌ ਕਿਲੋਮੀਟਰ ਤੇ ਮੰਗਾ ਲਿਆ ਕਿ ਆਪੀ ਕਿਰਾਇਆ ਕਰਦੇ, ਫਿਰ ਆਪੀ ਕਿਰਾਇਆ ਪੂਰਾ ਕਰੂ ਇਹਦਾ।
ਹਾਂ ਚਲੋ ਉਹ ਤਾਂ ਜਿੰਨੇ ਕਿਲੋਮੀਟਰ ਦੀ ਦੱਸੀ ਉਹਨਾਂ ਕੇ ਕਿਲੋਮੀਟਰ ਦਾ ਪੰਧ ਹੀ ਹੋਵੇ ਫੇਰ।
ਬਸ ਜੀ,
ਲਓ ਵੀ ਇਹ ਐਨੀਮਲ ਨੇ, ਠੀਕ ਆ ਜੀ, ਚਾਰ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ।
ਕੋਈ ਕਹਿੰਦਾ ਵੀ ਜੋੜੀ ਜੋੜੀ ਲਵੇ ਫਿਰ ਦੋ ਸੌ ਕਿਲੋਮੀਟਰ ਵਾਂ ਕਰ ਦਿਆਂਗੇ।
ਤੇ ਬਾਕੀ ਉਹ ਕਿਸੇ ਭਰਾ ਦੀ ਸਮਝ ਆ, ਕੋਈ ਜੋੜਾ ਪਾਉਣਾ ਚਾਹੁੰਦਾ, ਠੀਕ ਆ ਜੀ, ਤੇ ਜੋੜੇ ਦਾ ਸੌਦਾ ਮਾਰ ਲਿਆ ਜੇ।
ਬਸ ਜੀ ਬਸ।
ਵੈਸੇ ਕੱਲੇ ਕੱਲੇ ਆਪਾਂ ਨਗਦ ਦੀ ਤੁਹਾਨੂੰ ਡਿਟੇਲ ਦੇਤੀ ਆ, ਰੇਟ ਵੀ ਕੱਲੇ ਕੱਲੇ ਪਸ਼ੂ ਦਾ ਦੱਸਤਾ, ਠੀਕ ਆ। ਤੇ ਹੈਪੀ ਇਹ ਅੱਜ ਚਾਰ ਹੀ ਪਸ਼ੂ ਆ ਤੁਹਾਡੇ ਕੋਲ,
ਮੈਂ ਕਹਿੰਦਾ ਸਮਝੋ ਚਿਹਰਾ ਹੀ ਆਪਣਾ ਨਾ ਆਵੇ।
ਠੀਕ ਆ।
ਹਾਂਜੀ, ਉਹ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂ ਹੈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਤੇ ਇੱਕ ਹੈਪੀ ਨੰਬਰ ਕਰ ਸਾਂਝੇ ਆਪਣੇ ਵੀਰੇ। ਹਾਂ ਚਲੋ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।